ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਸਾਰੇ ਬੰਦੇ ਵੋਟਾਂ ਲਈ ਕੰਮ ਕਰਦੇ ਆ। ਤੁਹਾਡੇ ਚੋਂ ਇੱਕ ਇਹਦੀ ਤਾਂ ਸਿੱਖ ਗੁਰਸਿੱਖ ਬੈਠੇ ਆ, ਦੋ ਤਿੰਨ ਤੁਹਾਡੀਆਂ ਦਾ ਸ਼੍ਰੋਮਣੀ ਕਮੇਟੀ ਨੇ ਵੋਟਾਂ ਹੋ ਸਕਦੀਆਂ, ਬਾਕੀ ਕਿਸੇ ਦੀ ਸ਼੍ਰੋਮਣੀ ਕਮੇਟੀ ਦੀ ਵੋਟ ਨਹੀਂ ਹੈ ਵੀ ਮੈਨੂੰ ਵੋਟਾਂ ਦਾ ਲਾਲਚ ਹੋਵੇ। ਕਿਸੇ ਦੀਆਂ ਗੁਰਸਿੱਖਾਂ ਦੀਆਂ ਤਾਂ ਹੋ ਸਕਦੀਆਂ, ਇਹਨਾਂ ਨੇ ਬਣਾ ਲਈਆਂ ਹੋ, ਜਿਹੜੇ ਤਿੰਨ ਚਾਰ ਬੈਠੇ ਆ, ਬਾਕੀਆਂ ਹੈ ਜੀ। ਹਾਂ ਹਾਂ, ਨਹੀਂ ਪੁੱਤ, ਬਣ- ਮੈਨੂੰ ਪਤਾ ਹੈ, ਪਰ ਮੈਂ ਕਹਿੰਦਾ ਵੀ ਜਿਹੜੇ ਆਮ ਬੰਦੇ ਤਾਂ ਫੱਕਰ, ਸਾਡੇ ਦਰਵੇਸ਼ ਲੋਕ, ਮਜ਼ਦੂਰ ਲੋਕ ਨੇ, ਕੰਮ ਤੋਂ ਵਿਹਲ ਨਹੀਂ, ਨਹੀਂ ਧਿਆਨ ਇਹਨਾਂ ਦਾ, ਬਣਾ ਸਕਦੇ ਸੀ, ਪਰ ਇਹ ਨਹੀਂ ਬਣਾਉਂਦੇ ਹੁੰਦੇ, ਮੈਨੂੰ ਪਤਾ। ਪਰ ਸਾਡਾ ਮੇਰਾ ਵੋਟਾਂ ਨਾਲ ਕੋਈ ਮਤਲਬ ਨਹੀਂ ਹੈ, ਮੇਰਾ ਮਨੁੱਖਤਾ ਨਾਲ ਮਤਲਬ ਆ, ਜੋ ਗੁਰੂ ਰਾਮਦਾਸ ਦਾ ਮਤਲਬ ਆ ਉਹ ਮੇਰਾ। ਸੋ ਇਸ ਵਾਸਤੇ ਕੋਈ ਇਹਦੇ 'ਚ ਪੁੱਤ ਕਿ ਮੇਰੇ ਵੀਰੋ ਕੋਈ ਵੋਟਾਂ ਦਾ ਰਾਜ ਰਾਜਨੀਤੀ ਨਹੀਂ। ਪਰ ਮੈਂ ਇੰਨੀ ਜ਼ਰੂਰ ਬੇਨਤੀ ਕਰਦਾ ਵੀ ਜਿਹੜਾ ਝੂਠਾ ਪ੍ਰਚਾਰ ਹੈ ਯਾਰ, ਆਪਾਂ ਦੇਖੋ ਤੁਹਾਡਾ ਮਾਣ ਕੀਤਾ, ਤੁਹਾਡੇ ਕਿਸੇ ਰਿਸ਼ਤੇਦਾਰ ਨੇ ਤੁਹਾਨੂੰ ਕਦੇ ਪੰਜ ਰੁਪਈਏ ਨਹੀਂ ਦਿੱਤੇ ਹੋਣਗੇ। ਜ਼ਿਆਦਾ ਬਿਮਾਰ ਹੁੰਦੇ ਹੋ, ਰਿਸ਼ਤੇਦਾਰ ਦੋ ਵਾਰ ਆਉਂਦੇ, ਤੀਜੀ ਵਾਰ ਆਉਣੋਂ ਹਟ ਜਾਂਦੇ ਆ। ਅਗਲਾ ਕਹਿੰਦਾ ਛੱਡ ਪਰੇ, ਤਾਂ ਮਰਦਾ ਹੀ ਨਹੀਂ, ਬਿਮਾਰ ਹੀ ਆ, ਤਾਂ ਇਹਦਾ ਕੀ ਕਰੀਏ, ਐਂ ਕਰਨ ਲੱਗ ਜਾਂਦੇ ਆ। ਸ਼੍ਰੋਮਣੀ ਕਮੇਟੀ ਹੈ ਜਿਹੜੀ ਤੁਹਾਡੀ ਬਾਂਹ ਫੜਦੀ ਹੈ। ਪਹਿਲਾਂ ਇਹ ਮੈਕਸੀਮਮ ਵੀਹ ਹਜ਼ਾਰ ਪੱਕਾ ਸੀਗਾ, ਉਦੋਂ ਫਿਰ ਇਹ ਹੋ ਗਿਆ ਵੀ ਵੀਹ ਹਜ਼ਾਰ ਦੇ ਨਾਲ ਇੰਨਾ ਜ਼ਿਆਦਾ ਬੋਝ ਵੱਧ ਗਿਆ, ਸੰਸਥਾਵਾਂ ਘੱਟਦੇ ਸੀ ਕਾਲਜ, ਫਿਰ ਉਹ ਸਾਰਾ ਇੱਧਰ ਬੋਝ ਪੈਣ ਲੱਗ ਗਿਆ। ਸੋ ਮੈਨੂੰ ਤੁਹਾਨੂੰ ਕਹੇ ਵੀ ਨੌ ਅਰਬ ਦਾ ਹੀ ਬਜਟ ਹੈ, ਪੜ੍ਹੇ ਲਿਖੇ ਬੰਦੇ ਸਮਝ ਸਕਦੇ ਹੋ, ਨੌ ਸੌ ਕਰੋੜ ਜਿਹਨੂੰ ਸਿੱਧਾ ਕਹਿ ਦਈਏ, ਉਹਦੇ ਚੋਂ ਵੀਹ ਪੱਚੀ ਹਜ਼ਾਰ ਮੁਲਾਜ਼ਮਾਂ, ਕਿੰਨੀਆਂ ਯੂਨੀਵਰਸਿਟੀਆਂ ਨੇ, ਕਿੰਨੇ ਕਾਲਜ ਨੇ, ਕਿੰਨਾ ਕੁਛ ਉਹਨਾਂ ਨੇ ਚਲਾਉਣਾ ਉਹ ਨੌ ਸੌ ਕਰੋੜ ਦੇ ਵਿੱਚੋਂ, ਹਨਾ। ਸਾਰਾ ਕੁਝ ਪ੍ਰਬੰਧ ਹੈ, ਲੰਗਰ ਪਾਣੀ ਹੈ। ਹੋਰ ਵੀ ਤੁਹਾਨੂੰ ਹੈ ਤਾਂ ਇਹ ਮਜ਼ਾਕ ਦੀ ਵਾਲੀ ਗੱਲ ਹੀ ਵੀ ਕਈ ਵਾਰੀ ਇਹ ਹੋਇਆ ਵੀ ਦਰਬਾਰ ਸਾਹਿਬ ਦੇ ਪ੍ਰਬੰਧ 'ਚ ਪੈਸਾ ਇੰਨਾ ਘੱਟ ਜਾਂਦਾ ਵੀ ਉਹ ਘਾਟੇ ਚਲਿਆ ਜਾਂਦਾ। ਹੁਣ ਅਗਲਾ ਕਹਿੰਦਾ ਯਾਰ ਫੈਕਟਰੀ ਘਾਟੇ 'ਚ ਹੋ ਸਕਦੀ ਹੈ, ਕੋਈ ਬਿਜ਼ਨਸ ਘਾਟੇ 'ਚ ਹੋ ਸਕਦਾ, ਪਰ ਉੱਥੇ ਖਰਚਾ ਇੰਨਾ ਜ਼ਿਆਦਾ ਵੱਧ ਜਾਂਦੇ ਨੇ। ਦਰਬਾਰ ਸਾਹਿਬ ਦਾ ਪ੍ਰਬੰਧ ਉਨੀ ਮਾਇਆ ਨਹੀਂ ਆਉਂਦੀ। ਉਹ ਗੁਰੂ ਰਾਮਦਾਸ ਦਾ ਘਰ ਹੈ ਬਹੁਤ ਜ਼ਿਆਦਾ ਵੱਡਾ, ਉਹਦੀ ਸਿਫਤ ਨਹੀਂ ਕੀਤੀ ਜਾ ਸਕਦੀ, ਪਰ ਮਾਇਆ ਦੀ ਤਾਂ ਲੋੜ ਆ ਨਾ, ਕੰਮ ਤਾਂ ਮਾਇਆ ਨਾਲ ਚੱਲੂ। ਕਈ ਵਾਰੀ ਐਸਾ ਹੁੰਦਾ ਵੀ ਮਾਇਆ ਘਟ ਜਾਂਦੀ ਹੈ, ਖਰਚੇ ਅੱਗੇ ਲੰਘ ਜਾਂਦੇ ਆ, ਪਰੰਤੂ ਨਾਲ ਹੋਰ ਗੁ- ਸਿਰਫ ਉਨਾਸੀ, ਇੱਕ ਘੱਟ ਅੱਸੀ ਗੁਰਦੁਆਰੇ ਆ ਸ਼੍ਰੋਮਣੀ ਕਮੇਟੀ ਦੇ। ਤੁਹਾਨੂੰ ਮੈਂ ਇਹ ਵੀ ਜਾਣਕਾਰੀ ਦੱਸਾਂ। ਹੁਣ ਇੱਥੇ ਤੁਸੀਂ ਦੇਖ ਲਓ, ਭਦੌੜ ਹੈ, ਫਿਰ ਬਰਨਾਲਾ ਹੈ, ਫਿਰ ਨਾ- ਦਮਦਮਾ ਸਾਹਿਬ ਹੈ, ਫਿਰ ਸੰਗਰੂਰ ਹੈ, ਭਗਤਾ ਭਾਈ ਹੈ, ਹਨਾ ਜੀ। ਤੇ ਐਦਾਂ ਐਦਾਂ ਬਿਰਲੇ ਉਧਰ ਹੈ, ਦਰਬਾਰ ਸਾਹਿਬ ਹੈ, ਤਰਨ ਤਾਰਨ ਹੈ, ਬੀੜ ਬਾਬਾ ਬੁੱਢਾ ਜੀ ਹੈ, ਗੋਇੰਦਵਾਲ ਸਾਹਿਬ ਹੈ, ਸ਼੍ਰੀ ਅਨੰਦਪੁਰ ਸਾਹਿਬ ਹੈ, ਅਮ, ਪਟਿਆਲਾ ਹੈ, ਦੂਖ ਨਿਵਾਰਨ, ਫਤਿਹਗੜ੍ਹ ਸਾਹਿਬ ਹੈ, ਚਮਕੌਰ ਸਾਹਿਬ ਹੈ। ਇਹ ਗਿਣ ਮੈਂ ਸਾਰੇ ਗੁਰਦੁਆਰੇ ਉਨਾਸੀ ਗੁਰਦੁਆਰੇ ਨੇ ਗਿਣ ਸਕਦਾ ਜਿਹਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਕੋਲ ਹੈ। ਸੋ ਇਹ ਮੇਰਾ ਤਾਂ ਇੰਨਾ ਕੁ ਤਾਂ ਤੁਹਾਨੂੰ ਤਾਂ ਹੀ ਮੈਂ ਚਾਨਣਾ ਪਾਇਆ ਵੀ ਯਾਰ ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਸੰਸਥਾ 'ਚ ਕੀ ਹੋ ਰਿਹਾ, ਕੀ ਗੱਲ ਹੈ, ਹਨਾ। ਮੇਰਾ ਖਿਆਲ ਹੈ ਵੀ ਇਹਦੇ 'ਚ ਜਿਨ੍ਹਾਂ ਨੂੰ ਤਾਂ ਕੈਂਸਰ ਦੀ ਮੇਰੇ ਵੀਰਾਂ ਨੂੰ ਸ਼ਿਕਾਇਤ ਹੈ, ਉਹ ਤਾਂ ਹੋਣਗੇ ਦਸ ਹਜ਼ਾਰ ਰੁਪਈਆ। ਜਿਹੜੇ ਵੈਸੇ ਜਿਨ੍ਹਾਂ ਨੇ ਲਿਖੀ ਹੋਈ ਚਿੱਠੀਆਂ ਵੀ ਮੇਰੀ ਮਦਦ ਕਰੋ, ਉਹਦਾ ਹੋਊ ਪੰਜ ਹਜ਼ਾਰ ਰੁਪਈਆ। ਕਿਹਾ ਮੈਂ ਦਸ ਹੀ ਸੀ, ਫਿਰ ਉਹ ਪ੍ਰਧਾਨ ਜੀ ਕਹਿੰਦੇ ਵੀ ਵੀ ਫਿਰ ਸਾਰਿਆਂ ਲਈ ਉਹੀ ਕੁਝ ਕਰਨਾ ਪੈਂਦਾ ਵੀ ਆਪਾਂ ਕੈਂਸਰ ਦਾ ਦਸ ਰੱਖਿਆ ਹੋਇਆ। ਤੇ ਇਹ ਪ੍ਰਵਾਨ ਕਰਿਓ।
ਇਹ ਥੋੜੀ ਮਦਦ ਹੈ। ਪਰ ਇਹ ਗੱਲ ਸਮਝਣਾ, ਇੱਕ ਤਾਂ ਇਹਨੂੰ ਇਹ ਸਮਝਣਾ ਵੀ ਸਾਨੂੰ ਗੁਰੂ ਰਾਮਦਾਸ ਦੇ ਘਰੋਂ ਸੀਸ ਆਈ ਆ, ਵੀ ਮਹਾਰਾਜਾ ਪੈਸੇ ਤੁਸੀਂ ਦੇਤੇ ਲੱਖਾਂ ਵਰਗੇ ਨੇ, ਧੰਨਵਾਦ ਕਰਨਾ। ਮਹਾਰਾਜ ਕਹਿੰਦੇ ਨੇ ਇੱਕ ਥਾਂ ਤੇ, ਕਹਿੰਦੇ ਦਸ ਵਸਤੂ ਲੈ ਪਾਛੇ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ, ਏਕ ਭੀ ਨਾ ਦੇ ਦਸ ਭੀ ਹਿਰਲੇ, ਤਉ ਮੂੜਾ ਕੋ ਕਹਾਂ ਕਰੇ, ਜਿਸ ਠਾਕੁਰ ਸੋ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਇੱਕ ਮਿੰਟ ਚ ਇਹਦੀ ਮੈਂ ਵਿਆਖਿਆ ਕਰ ਦਿੰਨਾ। ਮਹਾਰਾਜ ਕਹਿੰਦੇ ਵੀ ਮੈਨੂੰ ਤੈਨੂੰ ਬਹੁਤ ਕੁਝ ਦਿੱਤਾ, ਇੱਕ ਤੂੰ ਚੀਜ਼ ਮੰਗ ਰਿਹਾ ਵੀ ਮੈਨੂੰ ਮਹਾਰਾਜ ਆਹ ਦੇ ਦਿਓ, ਕਾਰ ਦੇ ਦਿਓ, ਕੋਠੀ ਦੇ ਦਿਓ, ਮੁੰਡਾ ਦੇ ਦਿਓ, ਕੁੜੀ ਦੇ ਦਿਓ। ਕਹਿੰਦੇ ਉਹ ਨਹੀਂ ਦਿੱਤੀ। ਕਹਿੰਦੇ ਏਕ ਬਸਤ ਕਾਰਨ ਬਖੋਟ ਗਵਾਵੇ, ਨਾਰਾਜ਼ ਹੋ ਗਿਆ ਰੱਬ ਨਾਲ, ਖੋਟੀਆਂ ਗੱਲਾਂ ਕਰਨ ਲੱਗ ਗਿਆ। ਮਹਾਰਾਜ ਕਹਿੰਦੇ ਏਕ ਵੀ ਨਾ ਦੇ, ਕਹਿੰਦੇ ਜਿਹੜੀ ਮੰਗਦਾ ਉਹ ਵੀ ਨਾ ਦੇਵੇ, ਦਸ ਵੀ ਹਿਰਲੇ ਉਹ ਵੀ ਵਾਪਸ ਕਰ ਲੇ, ਤਾਂ ਮੂੜਾ ਕੋ ਕਹਾਂ ਕਰੇ। ਕਹਿੰਦੇ ਫੇਰ ਕੀ ਕਰੇਗਾ? ਜਿਸ ਠਾਕਰ ਸਿਓ ਨਾਹੀ ਚਾਰਾ, ਤਾਂ ਚੋ ਕੀਜੇ ਸਦ ਨਮਸਕਾਰਾ। ਉਹ ਕਹਿੰਦੇ ਜਿਹਦੇ ਮੂਹਰੇ ਜੋਰ ਨਾ ਚੱਲਦਾ ਹੋਵੇ, ਉਹਦੇ ਮੂਹਰੇ ਹੱਥ ਬੰਨ੍ਹ ਕੇ ਬਹਿ ਜਾਓ ਵੀ ਸੱਚੇ ਪਾਤਸ਼ਾਹ ਬਖਸ਼ ਲੈ, ਹਨਾ। ਇਹ ਐਂ ਨਹੀਂ ਸੋਚਣਾ ਵੀ ਇਹ ਥੋੜੇ ਆ ਬਾਹਲੇ, ਇਹ ਕਹਿਣਾ ਮਹਾਰਾਜ ਤੁਸੀਂ ਸਾਡੀ ਬਹੁਤ ਵੱਡੀ ਮਦਦ ਕਰੀ ਹੈ, ਤੇਰੇ ਘਰੋਂ ਸਾਨੂੰ ਮਦਦ ਆਈ ਹੈ, ਇਹ ਸਾਡੀਆਂ ਜਿਹੜੀਆਂ ਲੋੜਾਂ ਉਹ ਵੈਸੇ ਹੀ ਪੂਰੀਆਂ ਕਰਦੇ, ਸਾਨੂੰ ਤੇਰੇ ਘਰ ਵੱਲ ਧਿਆਨ ਨਾ ਦੇਣਾ ਪਵੇ। ਅਰਦਾਸ ਕਰੋ, ਸਾਡੀ ਵੀ ਤੁਹਾਡੇ ਲਈ ਅਰਦਾਸ ਹੈ। ਸੋ ਸਾਰਿਆਂ ਦਾ ਤੁਹਾਡਾ ਧੰਨਵਾਦ, ਜੀ ਆਇਆਂ ਨੂੰ। ਤੁਹਾਨੂੰ ਦੋ ਚਾਰ ਮਿੰਟ, ਮੈਂ ਦਸ ਗਿਆਰਾਂ ਦਾ ਟਾਈਮ ਸੀ, ਮੈਂ ਰਾਈਟ ਵੀ ਆ ਗਿਆ ਸੀ। ਮੈਨੂੰ ਐਂ ਸੀ ਵੀ ਤੁਸੀਂ ਉਡੀਕਾਂ, ਹਾਲਾਂਕਿ ਮੈਂ ਬਹੁਤ ਢਿੱਲਾ ਸੀ, ਮੇਰਾ ਸਰੀਰ ਇਜਾਜ਼ਤ ਨਹੀਂ ਸੀ ਦੇ ਰਿਹਾ, ਪਰ ਮੈਂ ਬੜੀ ਮੁਸ਼ਕਲ ਦੇ ਨਾਲ ਉੱਠ ਉੱਠ ਕੇ ਉਵੇਂ ਨਹਾਤਾ ਨੂਤਾ ਤੇ ਮੈਂ ਕਿਹਾ ਵੀ ਉਹਨਾਂ ਨੂੰ ਟਾਈਮ ਦਿੱਤਾ। ਫਿਰ ਮੈਂ ਆਉਣਾ ਵੀ ਚਾਹੁੰਦਾ ਸੀ ਵੀ ਤੁਸੀਂ ਮਗਰ ਨਾ ਮੇਰੇ ਤੁਰੇ ਫਿਰੋ, ਮੈਂ ਆਵਾਂ ਤੁਹਾਡੇ ਕੋਲੇ। ਤੁਸੀਂ ਹੈਂ ਸ਼ਹਿਣੇ ਭਦੌੜ ਤੋਂ ਸਾਰੇ ਸੱਜਣਾ, ਰਾਮਗੜ੍ਹ ਤੋਂ ਲਵਪ੍ਰੀਤ ਸੋਰੀ, ਵੀ ਤੁਹਾਨੂੰ ਮੇਰੇ ਮਗਰ ਨਾ ਭੱਜਣਾ ਪਵੇ, ਇਸ ਵਾਸਤੇ ਮੈਂ ਇੱਥੇ। ਚਾਹ ਸਾਰਿਆਂ ਨੇ ਛਕ ਲਈ ਹੈ, ਚਲੋ ਠੀਕ ਹੈ, ਤੁਸੀਂ ਹੁਣ ਆਪਣਾ ਕੰਮ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਆਇਆਂ।